ਜੀ।
ਇਹ ਨਹੀਂ ਹੈਗਾ ਵੀ ਆਪਾਂ ਵੀ ਬੀਜ ਕੁਝ ਹੋਰ ਹੋਵੇ ਮਿਕਸ ਕਰਕੇ ਆਪਾਂ ਹੋਰ ਦੇ ਦਈਏ। ਪੀ ਆਰ ਇੱਕ ਸੌ ਇਕੱਤੀ ਝੋਨਾ ਲਗਭਗ ਇੱਕ ਸੌ ਦਸ ਦਿਨਾਂ ਦੀ ਵੈਰਾਈਟੀ ਹੈ ਪਨੀਰੀ ਲੱਗਣ ਤੋਂ ਬਾਅਦ ਤੇ ਝਾੜ ਦੀ ਗੱਲ ਕਰੀਏ ਤਾਂ ਬਈ ਨੱਬੇ ਤੋਂ ਲੈ ਕੇ ਸੌ ਮਣ ਤੱਕ।
ਜੀ ਜੀ।
ਹਾਂ, ਆਪਾਂ ਗਿਆਰਾਂ ਇੱਕੀ ਦੀ ਵੈਰਾਈਟੀ ਜਿਵੇਂ ਸਤਾਰਾਂ ਅਠਾਰਾਂ ਸੀ, ਉਹਦਾ ਸੌ ਅਠਾਰਾਂ ਪਚਾਸੀ ਆਇਆ ਤਾਂ ਇਹਦਾ ਝਾੜ ਸੱਠ ਤੋਂ ਪੈਂਹਠ ਮਣ ਤੱਕ ਮਤਲਬ ਆਪਾਂ ਲੈ ਸਕਦੇ ਹਾਂ ਜੀ, ਆਪਾਂ ਵਧੀਆ ਖੇਤੀ ਕਰਦੇ ਹਾਂ।
ਜੀ, ਜੀ।
ਹਾਂ, ਆਪਾਂ ਗਿਆਰਾਂ ਇੱਕੀ ਦੀ ਵੈਰਾਈਟੀ ਜਿਵੇਂ ਸਤਾਰਾਂ ਅਠਾਰਾਂ ਸੀ, ਉਹਦਾ ਸੌ ਅਠਾਰਾਂ ਪਚਾਸੀ ਆਇਆ ਤਾਂ ਇਹਦਾ ਝਾੜ ਸੱਠ ਤੋਂ ਪੈਂਹਠ ਮਣ ਤੱਕ ਮਤਲਬ ਆਪਾਂ ਲੈ ਸਕਦੇ ਹਾਂ ਜੀ, ਆਪਾਂ ਵਧੀਆ ਖੇਤੀ ਕਰਦੇ ਹਾਂ।
ਜੀ, ਜੀ। ਹਾਂਜੀ ਵੀ ਦੋਸਤੋ, ਜੇ ਤੁਸੀਂ ਵੀ ਲੱਭ ਰਹੇ ਹੋ ਅਸਲੀ ਤੇ ਸੋਧੇ ਹੋਏ ਬੀਜ ਝੋਨੇ ਦੇ, ਤਾਂ ਤੁਹਾਨੂੰ ਅੱਜ ਲੈ ਕੇ ਆਏ ਹਾਂ ਆਪਾਂ ਨਾਗੋਕੇ। ਜਿਵੇਂ ਆਪਾਂ ਕਹਿ ਲਈਏ ਵੀ ਪੀ ਆਰ ਇੱਕ ਸੌ ਇਕੱਤੀ ਆ ਗਿਆ, ਯੂਨੀਵਰਸਿਟੀ ਲੁਧਿਆਣਾ ਦਾ ਬੀਜ ਆ ਗਿਆ, ਜਾਂ ਪੂਸ਼ਾ ਯੂਨੀਵਰਸਿਟੀ ਦਿੱਲੀ ਦੇ ਆ ਗਏ, ਜਿਵੇਂ ਮੁੱਛਲ ਆ, ਬਾਸਮਤੀ ਦੀਆਂ ਕਿਸਮਾਂ। ਤੇ ਇਹ ਜਿੰਨਾ ਵੀ ਆਹ ਬੀਜ ਆ ਤੁਹਾਨੂੰ ਸਾਰੇ ਦਿਖਾਉਣੇ ਆ। ਪੰਜਾਬ ਦੇ ਵਿੱਚ ਵੀ ਕਾਫੀ ਡਿਮਾਂਡ ਆ ਪੀ ਆਰ ਇੱਕ ਸੌ ਇਕੱਤੀ ਬੀਜ ਦੀ, ਤਾਂ ਬਲੈਕ ਦੇ ਵਿੱਚ ਵੀ ਵਿਕ ਰਿਹਾ ਤਾਂ ਡੁਪਲੀਕੇਟ ਵੀ ਬੀਜ ਆ, ਉਹ ਵੀ ਆਪਾਂ ਗੱਲਬਾਤ ਕਰਾਂਗੇ। ਤੇ ਬਾਈ ਹਰੇ ਆਪਣੇ ਨਾਲ ਆ, ਗੁਰਦੀਪ ਬਾਈ ਆਪਣੇ ਨਾਲ ਹੋਊਗਾ, ਤੋਂ ਜਾਣਕਾਰੀ ਲਵਾਂਗੇ। ਆਮ ਕਿਸਾਨ ਆ ਤੇ ਖੇਤੀ ਕਰਦੇ ਤੇ ਆਪ ਹੀ ਇੱਥੇ ਜਿਹੜੇ ਬੀਜ ਆ ਤਿਆਰ ਕਰਦੇ ਹੈਗੇ। ਸੋ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ ਜੀ, ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ
ਹੋਰ ਠੀਕ ਹੋ ਬਾਈ ਜੀ? ਤੇ ਜਿਵੇਂ ਮੈਂ ਗੱਲ ਕੀਤੀ ਸੀ ਬਾਈ ਪੀ ਆਰ ਇੱਕ ਸੌ ਇਕੱਤੀ ਦੀ ਵੀ, ਇਹ ਤਾਂ ਬਲੈਕ ਬਲੈਕ ਦੇ ਵਿੱਚ ਵੀ ਵਿਕਦਾ ਤੇ ਡੁਪਲੀਕੇਟ ਵੀ ਆਉਂਦਾ ਹਨਾ, ਤੇ ਮਹਿੰਗਾ ਵੀ ਬੜਾ ਵਿਕਦਾ ਬਲੈਕ ਦੇ ਵਿੱਚ ਹੋਣ ਕਰਕੇ।
ਹਾਂਜੀ ਜੀ ਜੀ।
ਤੇ ਪਹਿਲਾਂ ਆਪਾਂ ਝੋਨੇ ਦੇ ਇਹਦੇ ਬੀਜ ਬਾਰੇ ਜਾਣਕਾਰੀ ਦੇ ਦਈਏ ਵੀ ਕਿੰਨੇ ਦਿਨਾਂ 'ਚ ਜਿਹੜਾ ਪੱਕ ਕੇ ਤਿਆਰ ਹੁੰਦਾ, ਕੀ ਝਾੜ ਰਹਿੰਦਾ ਇਹਦਾ?
ਬਾਈ ਜੀ। ਪੀ ਆਰ ਇੱਕ ਸੌ ਇਕੱਤੀ ਝੋਨਾ ਲਗਭਗ ਇੱਕ ਸੌ ਦਸ ਦਿਨਾਂ ਦੀ ਵੈਰਾਈਟੀ ਹੈ ਪਨੀਰੀ ਲੱਗਣ ਤੋਂ ਬਾਅਦ ਤੇ ਝਾੜ ਦੀ ਗੱਲ ਕਰੀਏ ਤਾਂ ਬਈ ਨੱਬੇ ਤੋਂ ਲੈ ਕੇ ਸੌ ਮਣ ਤੱਕ।
ਜੀ ਜੀ।
ਬਾਕੀ ਆਪਣੀ ਸੰਭਾਲ 'ਤੇ ਹੈ ਵੀ ਕਿੰਨੀ ਕੁ ਸੰਭਾਲ ਆਪਾਂ ਵਧੀਆ ਕਰਦੇ ਹਾਂ, ਖੇਤ ਕਹੇ ਜਾਂ ਵਾਹਣ ਕਹੇ ਜਾਂ ਪਾਣੀ ਕਹੇ ਜਾਗਾ।
ਜੀ।
ਤੇ ਵਧੀਆ ਕਿਸਮ ਹੈ ਜੀ, ਇਸ ਟਾਈਮ ਪੰਜਾਬ ਦੇ ਵਿੱਚ ਇਸ ਦੀ ਕਾਫੀ ਡਿਮਾਂਡ ਚੱਲ ਰਹੀ ਹੈ ਜੀ ਬੀਜ ਦੀ।
ਜੀ। ਹੂੰ।
ਤੇ ਡਿਮਾਂਡ ਜ਼ਿਆਦਾ ਹੋਣ ਕਰਕੇ ਵਿੱਚ ਵਿੱਚ ਸੁਣਨ 'ਚ ਆਇਆ ਪੰਜਾਬ ਦੇ ਵਿੱਚ ਇਸ ਦਾ ਬਲੈਕ ਦੇ ਵਿੱਚ ਵੀ ਸੀਡ ਬਹੁਤ ਵਿਕ ਰਿਹਾ ਹੈਗਾ।
ਜੀ।
ਤੇ ਪਰ ਆਪਾਂ ਆਪਣੀ ਗੱਲ ਕਰੀਏ ਬਾਈ ਜੀ, ਆਪਣੇ ਕੋਲੇ ਤਾਂ ਵਧੀਆ ਪਿਓਰ ਬੀਜ ਹੈ, ਜਿੰਨਾ ਕੁ ਬੀਜ ਹੈਗਾ ਆਪਾਂ ਉਨਾ ਕੁ ਇੱਕ ਸੌ ਇਕੱਤੀ ਦੇ ਵਿੱਚ ਦੇਵਾਂਗੇ।
ਹੂੰ।
ਇਹ ਨਹੀਂ ਹੈਗਾ ਵੀ ਬੀਜ ਹੋਰ ਹੋਊਗਾ ਤੇ ਪੈਕਿੰਗ ਆਪਾਂ ਕੁਛ ਹੋਰ ਕਰ ਦਾਂਗੇ।
ਹੂੰ।
ਤੇ ਵਧੀਆ ਸਾਫ ਬੀਜ ਆ, ਆਪ ਤਿਆਰ ਕੀਤਾ ਜੀ, ਆਪਣੇ ਆਪ ਝੋਨਾ ਲਾਇਆ ਸੀ, ਯੂਨੀਵਰਸਿਟੀ ਦਾ ਬੀਜ ਲਿਆ ਕੇ ਤੇ ਆਪ ਤਿਆਰ ਕੀਤਾ, ਪੈਕਿੰਗ ਕੀਤੀ ਹੋਈ ਹੈ, ਬੋਰੀਆਂ ਦੇ ਵਿੱਚ ਪਾ ਕੇ ਰੱਖਿਆ ਹੋਇਆ ਜੀ।
ਜੀ। ਜੀ।
ਜੇ ਆਪਣੇ ਪੈਕਿੰਗ ਦੇ ਵਿੱਚ ਚਾਹੀਦਾ ਤਾਂ ਉਹਨੂੰ ਆਪਾਂ ਪੰਜ ਕਿੱਲੋ, ਦਸ ਕਿੱਲੋ ਜਾਂ ਜਿੰਨੇ ਵੀ ਚਾਹੀਦਾ ਉਸ ਹਿਸਾਬ ਨਾਲ ਦੇ ਸਕਦੇ ਹਾਂ।
ਜੀ।
ਤੇ ਖੁੱਲ੍ਹਾ ਚਾਹੀਦਾ ਤਾਂ ਆਪਾਂ ਖੁੱਲ੍ਹਾ ਵੀ ਲਿਜਾ ਸਕਦਾ ਜੀ ਆਪਣੇ ਕੋਲੇ।
ਜੀ।
ਆਪਣੇ ਆਪ ਦੇ ਘਰੇ ਆਪਾਂ ਬੀਜ ਕੇ ਤਿਆਰ ਕੀਤਾ ਹੋਇਆ ਬੀਜ ਹੈ ਜੀ।
ਵੱਡੀ ਗੱਲ ਤਾਂ ਇਹ ਆ ਵੀ ਹਨਾ, ਭਰੋਸੇ ਵਾਲੀ ਗੱਲ ਹੁੰਦੀ ਆ ਵੀ ਆਪਣੇ ਜਿਵੇਂ ਹੁਣ ਕਿਸਾਨ ਭਰਾ ਹਨਾ, ਤਾਂ ਕਿਸਾਨ ਖੇਤੀ ਕਰਦਾ ਬਾਈ ਯਾਰ, ਇਹ ਵੀ ਖੇਤੀ ਕਰਕੇ ਆਪਦਾ ਜਿਹੜਾ ਇਹਨੂੰ ਝੋਨੇ ਦਾ ਬੀਜ ਤਿਆਰ ਕਰਦੇ ਆ, ਆਪ ਹੀ ਸੋਧਦੇ ਆ, ਆਪਦੀ ਕੰਬਾਈਨ ਨਾਲ ਹੀ ਵੱਢਦੇ ਆ, ਤੇ ਜਿਹੜਾ ਸੋਧ ਕੇ ਪੈਕਿੰਗ ਕੀਤੀ ਜਾਂਦੀ ਹੈ, ਕਿਉਂਕਿ ਸੋਧਣਾ ਵੀ ਜ਼ਰੂਰੀ ਹੁੰਦਾ ਹੈਗਾ ਬੀਜ ਨੂੰ। ਤੇ ਸੁਣੇ ਇਹਦੀ ਵਾਹਣ ਦੀ ਗੱਲ ਕਰੀਏ ਤਾਂ ਕਿਵੇਂ ਰਹਿੰਦਾ, ਮਤਲਬ ਕਿਹੋ ਜਿਹੇ ਵਾਹਣਾਂ ਦੇ ਵਿੱਚ ਜ਼ਿਆਦਾ ਵਧੀਆ?
ਬਈ ਇਹ ਦਰਮਿਆਨਿਓਂ ਤੋਂ ਲੈ ਕੇ ਆਪਾਂ ਚੰਗੇ ਵਾਹਣਾਂ ਦੇ ਵਿੱਚ ਆਪਾਂ ਬੀਜ ਸਕਦੇ ਹਾਂ, ਵੀ ਜ਼ਿਆਦਾ ਨਰਮ ਵਾਹਣਾਂ ਦੇ ਵਿੱਚ ਇਹਦਾ ਝਾੜ ਥੋੜ੍ਹਾ ਜਿਹਾ ਘੱਟ ਰਹਿ ਸਕਦਾ ਹੈਗਾ, ਪਰ ਦਰਮਿਆਨਾ ਆਪਣੇ ਦਰਮਿਆਨੇ ਪਾਣੀ ਤੋਂ ਦਰਮਿਆਨੇ ਵਾਹਣਾਂ ਤੋਂ ਲੈ ਕੇ ਚੰਗੇ ਵਾਹਣ ਤੇ ਚੰਗੇ ਪਾਣੀ ਦੇ ਵਿੱਚ ਇਹ ਵਧੀਆ ਝਾੜ ਦੇ ਸਕਦਾ।
ਜੀ ਜੀ। ਟਾਈਮਿੰਗ ਕੀ ਰਹਿੰਦੀ ਹੈ ਇਹਦੀ ਮਤਲਬ ਬੀਜਣ ਦੀ?
ਟਾਈਮਿੰਗ ਇਹਦਾ ਜੀ ਆਪਾਂ ਵਧੀਆ ਟਾਈਮਿੰਗ ਤਾਂ ਵੈਸੇ ਤਾਂ ਜੁਲਾਈ ਦੇ ਪਹਿਲੇ ਹਫ਼ਤੇ ਤੋਂ ਸ਼ੁਰੂਆਤ ਕਰੀਏ ਆਪਾਂ ਬੀਜ ਦੀ, ਪਨੀਰੀ ਮੰਨ ਲਓ ਪੱਚੀ ਦਿਨਾਂ ਦੀ ਪਨੀਰੀ ਲਾ ਕੇ ਤੇ ਜੁਲਾਈ ਦੇ ਪਹਿਲੇ ਹਫ਼ਤੇ ਤੋਂ ਆਪਾਂ ਇਹਦੀ ਲਵਾਈ ਸ਼ੁਰੂ ਕਰ ਦਈਏ ਤਾਂ ਉਹ ਬੈਸਟ ਹੈ ਜੀ ਇਹਦਾ ਟਾਈਮ।
ਜੀ ਜੀ ਬੈਸਟ ਰਹਿੰਦਾ।
ਤੇ ਪਨੀਰੀ ਆਪਣੇ ਬਸ ਪੱਚੀ ਦਿਨਾਂ ਦੀ ਆਪਾਂ ਲਾਈਏ ਕੱਚੀ ਪਨੀਰੀ, ਜਿੰਨੇ ਜਿੰਨੇ ਜਿੰਨੀ ਪਕਾ ਕੇ ਲਾਵਾਂਗੇ ਉਨੇ ਤਾਂ ਝਾੜ ਘਟਣ ਦੇ ਅਸਾਰ ਜ਼ਿਆਦਾ ਰਹਿੰਦੇ ਜੀ।
ਸਾਰੇ ਦੇ ਆ। ਜੀ ਜੀ
ਹਾਂ, ਫਿਰ ਵੱਢਣ ਵਾਸਤੇ ਆਪਣੇ ਕੋਲ ਆਪਦੀ ਕੰਬਾਈਨ ਹੈ ਬਈ, ਉਹਨੂੰ ਪਹਿਲਾਂ ਪੂਰੀ ਤਰੀਕੇ ਨਾਲ ਆਪ ਸਾਫ਼ ਕਰਵਾਉਣੇ ਜੀ, ਉਹਨੂੰ ਸਾਫ਼ ਕਰਵਾ ਕੇ ਫਿਰ ਵਢਵਾ ਕੇ ਫਿਰ ਸੁਕਾਉਣੇ ਜੀ।
ਜੀ ਜੀ
ਆਪਣੇ ਨਾਲ ਬਾਈ ਹਰੇ ਆਪਣੇ ਹੈਗੇ ਵਿਚਾਰੇ ਮਿਹਨਤੀ ਬੰਦੇ ਨਾਲ ਸੁਕਾਉਂਦੇ ਆ ਜੀ, ਬਾਂਹ ਸੁਕਾ ਕੇ ਉਹਨਾਂ ਨੂੰ ਬੋਰੀਆਂ ਦੇ ਵਿੱਚ ਪੈਕਿੰਗ ਹੁੰਦੀ ਹੈ।
ਜੀ ਜੀ।
ਪੈਕਿੰਗ ਤੋਂ ਬਾਅਦ ਫਿਰ ਜਦੋਂ ਇਹਨੂੰ ਆਪਾਂ ਗ੍ਰੇਡਿੰਗ ਕਰਦੇ ਹਾਂ, ਉਦੋਂ ਵੀ ਇਹਦੇ ਵਿੱਚ ਪੂਰਾ ਉੱਤੇ ਕੰਮ ਖੜ੍ਹ ਕੇ ਕਰਵਾਈਦਾ ਵੀ ਗ੍ਰੇਡਿੰਗ ਦੇ ਵਿੱਚ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਮਿਕਸਿੰਗ ਨਾ ਆ ਜੇ। ਤੇ ਗ੍ਰੇਡਿੰਗ ਕਰਵਾ ਕੇ ਫਿਰ ਇਹਦੀ ਅੱਡੋ ਅੱਡੀ ਸਟੈਕਿੰਗ ਲਵਾਉਣੀ ਜੀ ਸਾਰੇ ਬੀਜਾਂ ਦੀ।
ਤੇ ਇਹ ਤਾਂ ਬਹੁਤ ਵੱਡਾ ਹਨਾ ਮਿਹਨਤੀ ਕੰਮ ਹੋ ਗਿਆ। ਜਿਵੇਂ ਕੰਬਾਈਨ ਦੀ ਗੱਲ ਕਰੀਏ, ਸਾਫ਼ ਸਫਾਈ ਕਰਨੀ ਹੈ, ਇਹ ਤਾਂ ਬੀਜ ਮਿਕਸ ਹੋ ਜਾਂਦੇ ਆ ਹਨਾ, ਆਪਾਂ ਜਲਾ ਦਿੰਦੇ ਤੇ ਉਹਨੂੰ ਸਾਫ਼ ਕਰਕੇ ਜਿਹੜਾ ਦੂਸਰੀ ਕਿਸਮ ਨੂੰ ਵੱਢਣਾ, ਫਿਰ ਉਸ ਤੋਂ ਬਾਅਦ ਉਹਦੀ ਪੈਕਿੰਗ ਕਰਨੀ, ਸੋਧਣਾ ਬੀਜ ਨੂੰ ਹਨਾ।
ਬਿਲਕੁਲ ਬਾਈ, ਪੂਰੀ ਮਿਹਨਤ ਆ ਬਾਈ ਜਿਹਦੇ ਵਿੱਚ ਇੱਥੋਂ ਤੱਕ ਲਿਆਉਣ ਵਾਸਤੇ ਬੋਰੀਆਂ ਦੇ ਪੈਕਿੰਗ ਪੈਕਿੰਗ ਤੱਕ ਦੇਖਿਆ ਜਾਵੇ ਤਾਂ ਜੇ ਸ਼ੁੱਧ ਬੀਜ ਚਾਹੀਦਾ ਤਾਂ ਆਪਾਂ ਨੂੰ ਪੂਰੀ ਮਿਹਨਤ ਕਰਨੀ ਪੈਂਦੀ ਜੀ।
ਹੂੰ ਹੂੰ ਇਹਦੀ ਕੀਮਤ ਕੀ ਰੱਖੀ ਹੈ ਬਾਈ?
ਫਿਰ ਇਹਦੀ ਕੀਮਤ ਬਾਈ ਜੀ ਸੱਤਰ ਕੁ ਰੁਪਈਏ ਰੱਖੀ ਆਪਾਂ ਇਸ ਟਾਈਮ ਇੱਕ ਸੌ ਇਕੱਤੀ ਦੀ।
ਠੀਕ ਆ। ਤੇ ਬਾਈ ਬਹੁਤ
ਜੇ ਕਿਸੇ ਨੂੰ ਘਰ ਇਕੱਠਾ ਚਾਹੀਦਾ, ਵੱਧ ਚਾਹੀਦਾ ਤਾਂ ਆਪਾਂ ਉਹ ਜਿਹਾ ਆਪਾਂ ਘੱਟ ਵੀ ਕਰ ਸਕਦੇ ਹਾਂ, ਪਰ ਆਪਾਂ ਸੱਤਰ ਕੁ ਰੁਪਈਏ ਦੀ ਕੀਮਤ ਰੱਖੀ ਹੈ ਜੀ।
ਹੂੰ ਬਹੁਤ ਹੀ ਵਾਜਬ ਰੇਟਾਂ ਤੇ ਆ। ਬਾਈ ਹੋਰ ਕਿਹੜੀਆਂ ਕਿਹੜੀਆਂ ਕਿਸਮਾਂ ਤੁਹਾਡੇ ਕੋਲੇ?
ਬਾਈ ਜੀ ਬਾਸਮਤੀ 'ਚ ਗੱਲ ਕਰੀਏ ਤਾਂ ਬਾਸਮਤੀ ਦੇ ਲਗਭਗ ਸਾਰੀਆਂ ਕਿਸਮਾਂ ਆਪਣੇ ਕੋਲ ਹੈਗੀਆਂ ਨੇ ਇਸ ਟਾਈਮ।
ਜੀ
ਜਿਵੇਂ ਸਭ ਤੋਂ ਵਧੀਆ ਕਿਸਮ ਬਾਸਮਤੀ ਜੋ ਜ਼ਿਆਦਾ ਚੱਲਦੀ ਹੈ ਚੌਦਾਂ ਸੌ ਇੱਕ, ਉਹਦਾ ਸੁਧਾਰ ਯੂਨੀਵਰਸਿਟੀ ਨੇ ਕਰੀ ਅਠਾਰਾਂ ਛਿਆਸੀ, ਸਤਾਰਾਂ ਅਠਾਰਾਂ ਹੋ ਗਈ, ਇਹਦਾ ਸੁਧਾਰ ਅਠਾਰਾਂ ਪਚਾਸੀ ਹੋ ਗਈ ਜੀ।
ਜੀ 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 ਜੀ
ਅਤੇ ਪੀ ਵੀ ਵਨ ਗੱਲ ਕਰੀਏ, ਪੀ ਵੀ ਵਨ ਦਾ ਸੁਧਾਰ ਸੋਲਾਂ ਸੈਂਤੀ ਹੋ ਗਈ ਅਤੇ ਪੰਦਰਾਂ ਸੌ ਨੌ ਹੋ ਗਈ, ਉਹਦਾ ਇੱਕ ਸੁਧਾਰ ਪਿਛਲੇ ਸਾਲ ਪੰਜਾਬ ਦੇ ਵਿੱਚ ਕਾਫੀ ਚੱਲਿਆ ਵੀ ਅਠਾਰਾਂ ਸੰਤਾਲੀ।
ਜੀ। ਹੂੰ
ਬਹੁਤ ਵਧੀਆ ਮਾਤਰਾ ਦੇ ਵਿੱਚ ਬੀਜ ਆਪਣੇ ਕੋਲ ਵਧੀਆ ਹੈਗਾ ਜੀ, ਪਿਓਰ ਅਤੇ ਸ਼ੁੱਧ ਬੀਜ ਹੈ ਜਮਾਂ
ਜੇ ਬਾਈ ਇਹਦੀ ਗੱਲ ਕਰੀਏ ਪੀ ਬੀ ਅਠਾਰਾਂ ਪਚਾਸੀ ਦੀ ਜੀ, ਇਹਦਾ ਕੀ ਮਤਲਬ ਝਾੜ ਰਹਿੰਦਾ ਹੈਗਾ?
ਜੀ। ਬਾਈ ਜੀ ਇਹਦਾ ਬਾਈ ਜੀ ਝਾੜ ਤਾਂ ਵੈਸੇ ਤਾਂ ਹਾਂ ਆਪਾਂ ਗਿਆਰਾਂ ਇੱਕੀ ਦੀ ਵੈਰਾਈਟੀ ਜਿਵੇਂ ਸਤਾਰਾਂ ਅਠਾਰਾਂ ਸੀ, ਉਹਦਾ ਸੋ ਅਠਾਰਾਂ ਪਚਾਸੀ ਆਇਆ, ਤਾਂ ਇਹਦਾ ਝਾੜ ਸੱਠ ਕੁ ਤੋਂ ਪੈਂਹਠ ਮਣ ਤੱਕ ਮੰਨ ਲਾ ਆਪਾਂ ਲੈ ਸਕਦੇ ਹਾਂ ਜੀ, ਆਪਾਂ ਵਧੀਆ ਖੇਤੀ ਕਰਦੇ ਹਾਂ।
ਜੀ ਜੀ
ਅਤੇ ਬਾਕੀ ਸ਼ੋਰਟ ਟਰਮ ਦੀ ਵੈਰਾਈਟੀ ਹੈ ਥੋੜ੍ਹੀ ਜਿਹੀ, ਅਤੇ ਰੇਟ ਵੀ ਬਹੁਤ ਵਧੀਆ ਜੀ ਇਹਦਾ ਅਠਾਰਾਂ ਪਚਾਸੀ ਦਾ, ਸਤਾਰਾਂ ਅਠਾਰਾਂ ਦਾ ਮੱਛਲ ਦੇ ਵਿੱਚ ਟੌਪ 'ਤੇ ਰਹਿੰਦਾ ਰੇਟ ਜੀ ਇਹਦਾ।
ਜੀ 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 ਠੀਕ ਹੈ ਜੀ।
ਜਿਵੇਂ ਚੌਦਾਂ ਸੌ ਇੱਕ ਦਾ ਵੀ ਬਹੁਤ ਵਧੀਆ ਰੇਟ ਰਹਿੰਦਾ, ਉਵੇਂ ਇਹਨਾਂ ਦਾ ਵੈਰਾਈਟੀਆਂ ਦਾ ਵੀ ਰੇਟ ਵਧੀਆ ਰਹਿੰਦਾ ਜੀ।
ਹੂੰ ਜੀ। ਤੇ ਇਸ ਤੋਂ ਇਲਾਵਾ ਜਿਵੇਂ ਬਾਈ ਤੁਹਾਡੇ ਕੋਲ ਪੀ ਬੀ ਸਤਾਰਾਂ ਅਠਾਰਾਂ ਇਹ ਵੀ ਕਿਸਮ ਆ ਗਈ ਹੈ ਨਾ, ਵੈਰਾਈਟੀ ਆ ਗਈ ਹੈ, ਤਾਂ ਇਹਦੀ ਤੇ ਇਹਦੇ ਨਾਲੋਂ ਮਤਲਬ ਕੀ ਖਾਸੀਅਤ ਹੈ ਇਹਦਾ?
ਇਹ ਬਾਈ ਜੀ ਵੈਸੇ ਤਾਂ ਗਿਆਰਾਂ ਇੱਕੀ ਦਾ ਸੁਧਾਰ ਸਤਾਰਾਂ ਅਠਾਰਾਂ ਕੱਢਿਆ ਯੂਨੀਵਰਸਿਟੀ ਨੇ, ਉਸ ਤੋਂ ਬਾਅਦ ਹੋਰ ਸ਼ੋਧ ਕੇ ਇਹਨਾਂ ਨੇ ਅਠਾਰਾਂ ਪਚਾਸੀ ਕੱਢਤਾ ਜੀ।
ਜੀ ਜੀ
ਅਤੇ ਦੋਨੇ ਵੈਰਾਈਟੀਆਂ ਫੁੱਲ ਕਾਮਯਾਬ ਹੈ ਜੀ।
ਜੀ
ਅਤੇ ਆਹ ਵੈਰਾਈਟੀ ਵੀ ਮਤਲਬ ਚੰਗਾ ਝਾੜ ਦੇ ਰਹੀ ਹੈ, ਸਤਾਰਾਂ ਅਠਾਰਾਂ ਦਾ ਵੀ ਝਾੜ ਵਧੀਆ ਹੈਗਾ ਜੀ।
ਜੀ।
ਥੋੜ੍ਹਾ ਜਿਹਾ ਜ਼ਮੀਨਾਂ ਦਾ ਫਰਕ ਹੈ ਜੀ, ਕੋਈ ਕੋਈ ਵਾਹਣ ਦੇ ਵਿੱਚ ਅਠਾਰਾਂ ਪਚਾਸੀ ਦੇ ਦਿੰਦੀ, ਕਿਤੇ ਕਿਤੇ ਸਤਾਰਾਂ ਅਠਾਰਾਂ ਵਧੀਆ ਦੇ ਦਿੰਦੀ।
ਫਿਰ ਆਹ ਬੀਜ ਲੈ ਕਿੱਥੋਂ ਲੈ ਕੇ ਤਿਆਰ ਕਰਦੇ ਹੋ ਜਿਹੜੇ ਆਹ ਸਾਰੇ ਬੀਜ ਪਏ ਆ?
ਬਾਈ ਬੀਜ ਦੀ ਗੱਲ ਕਰੀਏ ਤਾਂ ਕੋਸ਼ਿਸ਼ ਕਰਦੇ ਅਸੀਂ ਬੀਜ ਤਾਂ ਸਾਰੇ ਜਿਹੜੇ ਪੰਜਾਬ ਯੂਨੀਵਰਸਿਟੀ ਲੁਧਿਆਣੇ ਦੇ ਬੀਜ ਆ ਉਹ ਲੁਧਿਆਣਾ ਯੂਨੀਵਰਸਿਟੀ ਤੋਂ, ਅਤੇ ਜਿਹੜੇ ਬਾਸਮਤੀ ਦੇ ਬੀਜ ਆ ਪੂਸਾ ਬਾਸਮਤੀ, ਇਹ ਦਿੱਲੀ ਯੂਨੀਵਰਸਿਟੀ ਪੂਸਾ ਤੋਂ ਲੈ ਕੇ ਆਉਣੇ ਜੀ।
ਜੀ। ਹੂੰ।
ਅਤੇ ਕਾਫੀ ਬੀਜ ਤਾਂ ਮਤਲਬ ਜਿਹੜੇ ਜਿਹੜੇ ਮਤਲਬ ਪਿਛਲੇ ਸਾਲ ਤੋਂ ਉਦੋਂ ਪਿਛਲੇ ਸਾਲ ਲਾਂਚ ਹੋਏ ਬੀਜ, ਜਿਵੇਂ ਗੱਲ ਕਰੀਏ ਆਪਾਂ ਅਠਾਰਾਂ ਸੰਤਾਲੀ ਦੀ, ਅਠਾਰਾਂ ਛਿਆਸੀ ਹੋ ਗਿਆ, ਅਠਾਰਾਂ ਪਚਾਸੀ ਹੋ ਗਿਆ ਜੀ।
ਜੀ। ਹੂੰ। ਹੂੰ।
ਅਤੇ ਖੁਦ ਇਹ ਮਤਲਬ ਯੂਨੀਵਰਸਿਟੀ ਦੇ ਡਾਇਰੈਕਟਰ ਸਾਹਿਬ ਆਏ ਸੀ ਬਾਈ ਜੀ ਉਹਨਾਂ ਨੇ, ਅਤੇ ਉਹਨਾਂ ਤੋਂ ਬੀਜ ਲੈ ਕੇ ਅਤੇ ਉਹਨਾਂ ਨੇ ਬੀਜ ਸਾਨੂੰ ਲਗਵਾਇਆ।
ਜੀ। ਜੀ।
ਅਤੇ ਖੁਦ ਜਦੋਂ ਆਪਣੇ ਵੱ ਝੋਨਾ ਵੱਢਿਆ ਗਿਆ ਤਾਂ ਉਹਨਾਂ ਨੇ ਵਿਜ਼ਿਟ ਕੀਤਾ ਸਾਡੇ ਕੋਲੇ ਬਾਈ ਜੀ ਡਾਇਰੈਕਟਰ ਸਾਹਿਬ ਨੇ, ਅਤੇ ਉਹਨਾਂ ਦੇ ਮਤਲਬ ਆਪਣੇ ਰਿਕਮੈਂਡੇਸ਼ਨ 'ਤੇ ਏਰੀਆ ਦੇ ਦੱਸਦੇ ਵੀ ਇਸ ਏਰੀਆ ਉੱਤਰੀ ਭਾਰਤ ਦੇ ਵਿੱਚ ਕਿਹੜੀਆਂ ਕਿਹੜੀਆਂ ਵਰਾਇਟੀ ਆਪਾਂ ਚੱਲ ਸਕਦੇ ਹਾਂ।
ਜੀ। ਜੀ। ਜੀ।
ਸਿਫਾਰਸ਼ਾਂ ਦੇ ਹਿਸਾਬ ਨਾਲ ਹੀ ਬਈ ਉਹ ਬੀਜ ਲਗਵਾਉਂਦੇ ਆ ਅਤੇ ਆਪ ਉਹ ਤਿਆਰ ਕਰਵਾਉਂਦੇ ਆ, ਅਤੇ ਇਹੀ ਮਤਲਬ ਉਹ ਆਪਣੇ ਜ਼ਿਮੀਂਦਾਰਾਂ ਨੂੰ ਸਿਫਾਰਸ਼ ਕਰਦੇ ਵੀ ਆਹ ਆਹ ਵਰਾਇਟੀਆਂ ਆਪਣੇ ਇਸ ਏਰੀਏ ਦੇ ਵਿੱਚ ਆਪਾਂ ਲਾ ਸਕਦੇ ਜੀ।
ਜੀ। ਜਿਹੜੇ ਮਤਲਬ ਯੂਨੀਵਰਸਿਟੀਆਂ ਵੱਲੋਂ ਸਿਫਾਰਸ਼ ਕੀਤੇ ਬੀਜ ਆ, ਤੁਸੀਂ ਉਹੀ ਤਿਆਰ ਕਰਦੇ ਹੋ। ਅੱਜ ਦੇਖੀਏ ਮਾਰਕੀਟ ਦੇ ਵਿੱਚ ਜਿਹੜੇ ਯੂਨੀਵਰਸਿਟੀ ਤੋਂ ਸਿਫਾਰਸ਼ ਨਹੀਂ ਹੋਏ ਹੁੰਦੇ ਬੀਜ, ਆਪਾਂ ਹੋਰ ਵੀ ਕਿਸਮਾਂ ਦੇਖਦੇ ਹਾਂ ਨਾ, ਤੇ ਫਿਰ ਉਹ ਉਹ ਵੀ ਤੁਸੀਂ ਮਤਲਬ ਇਹਦੇ ਵਿੱਚ ਇਨਕਲੂਡ ਨਹੀਂ ਕੀਤੇ ਹੋਏ ਮਤਲਬ ਯੂਨੀਵਰਸਿਟੀ ਦਾ?
ਹਾਂਜੀ ਹਾਂਜੀ। ਨਹੀਂ, ਅਸੀਂ ਤਾਂ ਬਾਈ ਜੀ ਕੋਸ਼ਿਸ਼ ਇਹੀ ਕਰਦੇ ਹਾਂ ਵੀ ਜੋ ਆਪਣੇ ਯੂਨੀਵਰਸਿਟੀ ਵੱਲੋਂ ਆਪਣੇ ਏਰੀਏ ਦੇ ਹਿਸਾਬ ਨਾਲ ਸਿਫਾਰਸ਼ ਹੈ ਬੀਜ, ਜੋ ਵਰਾਇਟੀਆਂ ਝਾੜ ਦੇ ਸਕਦੀਆਂ ਨੇ ਅਤੇ ਘੱਟ ਸਮੇਂ ਦੇ ਵਿੱਚ ਘੱਟ ਪਾਣੀ ਨਾਲ ਤਿਆਰ ਹੋ ਸਕਦੀਆਂ, ਉਹ ਵਰਾਇਟੀਆਂ ਵੀ ਆਪਾਂ ਮਤਲਬ ਲਾ ਰਹੇ ਹਾਂ ਯੂਨੀਵਰਸਿਟੀ ਦਾ ਬੀਜ ਲਿਆ ਕੇ ਜੀ।
ਜੀ। ਜੀ। ਜੀ। ਬੀਜ ਲਿਆ ਕੇ।
ਹਾਂਜੀ ਹਾਂ।
ਤੇ ਜਿਹੜੇ ਮਤਲਬ ਆਪਣੇ ਕਿਸਾਨ ਭਰਾ ਦੇਖ ਰਹੇ ਆ ਹਨਾ, ਜੇ ਤੁਹਾਡੇ ਤੋਂ ਲੈਣਾ ਚਾਹੁੰਦੇ, ਮਤਲਬ ਕੀ ਮਤਲਬ ਭਰੋਸਾ ਕਰ ਸਕਦੇ ਤੁਹਾਡੇ ਤੇ? ਵੀ ਕੀ ਇਹੋ ਜਿਹੇ ਜਿਹੜੇ ਦੋ ਚਾਰ ਗੱਲਾਂ ਹੋਣ ਵੀ ਲੱਗਣ ਵੀ ਹਾਂ ਆਪਣੇ ਕਿਸਾਨ ਭਰਾ ਗਏ ਵੀ ਸਾਨੂੰ ਕੋਈ ਲਾਂਭਾ ਜਾਂ ਕੰਪਲੇਂਟ ਨਹੀਂ ਆਉਂਦੀ ਆਹ ਬੀਜ ਤੋਂ?
ਹਾਂਜੀ ਬਾਈ ਜੀ, ਭਰੋਸੇ ਦੀ ਗੱਲ ਤਾਂ ਦੇਖੋ ਜੀ ਆਪਾਂ ਨੂੰ ਕਿਤੇ ਨਾ ਕਿਤੇ ਤਾਂ ਕਰਨਾ ਹੀ ਪੈਂਦਾ ਜੀ।
ਹਾਂਜੀ, ਉਹਦੇ ਬਾਰੇ। ਹੂੰ।
ਸਾਡੇ ਕੰਨੀ ਤਾਂ ਕੋਸ਼ਿਸ਼ ਇਹ ਹੈ ਬਾਈ ਜੀ, ਜੋ ਬੀਜ ਆਪਾਂ ਯੂਨੀਵਰਸਿਟੀ ਤੋਂ ਲਿਆ ਕੇ ਅਤੇ ਉਸ ਨੂੰ ਤਿਆਰ ਕਰੀਏ, ਆਪ ਆਪਦੀ ਕੰਬਾਈਨ ਨਾਲ ਸਾਫ਼ ਕਰਕੇ ਵੱਢਦੇ ਉਹਨੂੰ ਆਪ ਸੁਕਾ ਕੇ, ਆਪ ਖੁਦ ਆਪਦੀ ਦੇਖ ਰੇਖ ਦੇ ਵਿੱਚ ਗ੍ਰੇਡਿੰਗ ਕਰਵਾ ਕੇ ਅਤੇ ਪੈਕਿੰਗ ਕਰਵਾ ਕੇ ਤੁਹਾਡੇ ਸਾਹਮਣੇ ਬੋਰੀਆਂ ਦੇ ਵਿੱਚ ਪੈਕ ਕਰਵਾ ਕੇ ਧਰ ਰੱਖਿਆ ਜੀ।
ਹੂੰ। ਹੂੰ। ਜੀ। ਜੀ।
ਜਿਹੜਾ ਬੀਜ ਜਿੰਨਾ ਹੈਗਾ ਆਪਾਂ ਤਾਂ ਉਨਾ ਹੀ ਰੱਖਣਾ ਹੈਗਾ, ਇਹਦੇ ਵਿੱਚ ਕੋਈ ਲਾਲਚ ਨਹੀਂ ਹੈਗਾ ਵੀ ਆਪਾਂ ਨੂੰ ਫੇਰ ਬਦਲ ਕਰਕੇ ਵਧਾ ਦਈਏ।
ਜੀ। ਹੂੰ।
ਜਿੰਨਾ ਕੁ ਬੀਜ ਆਪਣੇ ਕੋਲੇ ਹੈਗਾ ਸਾਫ਼, ਆਪਾਂ ਉਨਾ ਕੁ ਬੀਜ ਆਪਾਂ ਬੋਰੀਆਂ ਦੇ ਵਿੱਚ ਪੈਕਿੰਗ ਕਰਕੇ ਤਿਆਰ ਰੱਖਦੇ ਹਾਂ ਜੀ, ਅਤੇ ਉਹੀ ਆਪਾਂ ਅੱਗੇ ਜਿਹੜੇ ਆ ਸਾਡੇ ਕੋਲ ਫਾਰਮਰ ਸਾਡੇ ਨਾਲ ਜੁੜੇ ਹੋਏ ਬੀਜ ਲੈਣ ਆਉਂਦੇ, ਆਪਾਂ ਉਹਨਾਂ ਨੂੰ ਪ੍ਰੋਵਾਈਡ ਕਰਵਾਉਣੇ ਜੀ।
ਜੀ। ਜੀ।
ਇਹ ਨਹੀਂ ਹੈਗਾ ਵੀ ਆਪਾਂ ਵੀ ਬੀਜ ਕੁਛ ਹੋਰ ਹੋਵੇ ਮਿਕਸ ਕਰਕੇ ਆਪਾਂ ਹੋਰ ਦੇ ਦਈਏ ਜੀ।
ਤੇ ਆਹ ਮਤਲਬ ਬੀਜ ਤਿਆਰ ਕਰਦਿਆਂ ਨੂੰ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ?
ਸਾਨੂੰ ਬੀਜ ਤਿਆਰ ਕਰਦੇ ਨੂੰ ਬਾਈ ਜੀ ਲਗਭਗ ਚਾਰ ਪੰਜ ਸਾਲ ਵਾਂਗੂ ਹੋ ਗਏ ਜੀ।
ਜੀ।
ਬਾਕੀ ਸਾਨੂੰ ਬਾਸਮਤੀ ਦੀ ਖੇਤੀ ਕਰਦੇ ਸਾਡੇ ਬਜ਼ੁਰਗਾਂ ਤੋਂ ਲੈ ਕੇ ਪੰਦਰਾਂ ਵੀਹ ਸਾਲ ਹੋ ਗਏ, ਸਾਡੀ ਬੈਲਟ ਹੀ ਇਹ ਮਤਲਬ ਬਾਸਮਤੀ ਵਾਲੀ ਜੀ, ਤਾਂ ਝੋਨਾ ਲੱਗ ਰਿਹਾ ਸਾਡੇ ਕਾਫੀ ਸਾਲਾਂ ਤੋਂ।
ਜੀ। ਠੀਕ ਹੈ। ਤੇ ਬਾਕੀ ਮਿੱਤਰੋ ਤੁਹਾਨੂੰ ਹਨਾ ਪੀ ਆਰ ਇੱਕ ਸੌ ਇਕੱਤੀ ਤੋਂ ਲੈ ਕੇ ਬਾਕੀ ਜਿਹੜੀਆਂ ਪੂਸ਼ਾ ਦੀਆਂ ਜਿਹੜੀਆਂ ਬਾਸਮਤੀ ਦੀਆਂ ਕਿਸਮਾਂ ਦਿਖਾਈਆਂ, ਜਿਵੇਂ ਆਪਾਂ ਕਹ ਲਈਏ ਪੂਸ਼ਾ ਯੂਨੀਵਰਸਿਟੀ ਦਿੱਲੀ ਦੀਆਂ, ਤੇ ਆਹ ਹੈਗੀ ਆਪਣਾ ਜਿਹੜਾ ਲੁਧਿਆਣਾ ਯੂਨੀਵਰਸਿਟੀ ਜਿਹੜੀ ਰਿਕਮੈਂਡ ਕਰਦੀ ਹੈ ਬੀਜ ਹਨਾ ਪੀ ਆਰ ਇੱਕ ਸੌ ਇਕੱਤੀ ਦਾ। ਤੇ ਬਾਕੀ ਸਾਰੀ ਜਾਣਕਾਰੀ ਦਿੱਤੀ ਹੋਈ ਹੈ। ਪਿੰਡ ਆਪਾਂ ਨਾਗੋਕੀ ਖੜ੍ਹੇ ਹਾਂ, ਸਿਰਸਾ ਜ਼ਿਲ੍ਹਾ ਪੈ ਜਾਂਦਾ ਹਰਿਆਣਾ ਦੇ ਵਿੱਚ। ਨੰਬਰ ਦਿੱਤੇ ਹੋਏ ਹੈਗੇ, ਜੇ ਕਿਸੇ ਨੇ ਤੁਸੀਂ ਇੱਥੇ ਵਿਜ਼ਿਟ ਕਰਨਾ, ਇੱਥੋਂ ਵੀ ਤੁਸੀਂ ਬੀਜ ਲਿਆ ਸਕਦੇ ਹੋ। ਤੇ ਬਾਈ ਆਨਲਾਈਨ ਦਾ ਵੀ ਹੈਗਾ ਨਾ ਸਾਰਾ ਸਿਸਟਮ?
ਹਾਂਜੀ ਬਾਈ ਜੀ, ਆਨਲਾਈਨ ਆਪਾਂ ਜਿਹਨੂੰ ਚਾਹੀਦਾ ਆਪਾਂ ਉਹਨੂੰ ਕੋਰੀਅਰ ਥਰੂ ਜਾਂ ਵੈਸੇ ਇਕੱਠਾ ਵੀ ਚਾਹੀਦਾ ਤਾਂ ਕੋਈ ਗੱਡੀ ਗੁੱਡੀ ਦਾ ਖਰਚਾ ਉਹ ਆਪਦਾ ਮੰਗਵਾਉਣ ਵਾਲੇ ਦਾ ਹੈਗਾ ਜੀ।
ਹੂੰ ਹੂੰ ਹਾਂ, ਤੇ ਕਈ ਭਰਾਵਾਂ ਨੇ ਨਾ ਗੱਠਿਆਂ ਨੇ ਬੀਜ ਮੰਗਾਉਣਾ ਹੈਗਾ ਤਾਂ ਉਹ ਉੱਦਾਂ ਦਾ ਵੀ ਹੋ ਜਾਂਦਾ ਸਿਸਟਮ। ਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਵਾਜਬ ਰੇਟਾਂ ਤੇ, ਇਹ ਵੀ ਨਹੀਂਗਾ, ਪੂਰੇ ਵਧੀਆ ਰੇਟ ਦਿੱਤੇ ਆ। ਤੇ ਬੀਜ ਵੀ ਇੱਕ ਨੰਬਰ ਆ, ਸੋਧਿਆ ਹੋਇਆ ਬੀਜ ਆ, ਇਹ ਨਹੀਂਗਾ ਕੋਈ ਵੀ ਆਪਾਂ ਕਹਿ ਲਈਏ ਵੀ ਡੁਪਲੀਕੇਟ ਬੀਜ ਆ ਜਿਵੇਂ ਮਾਰਕੀਟ ਦੇ ਵਿੱਚ ਚੱਲ ਰਿਹਾ। ਤੇ ਇਹਦੀ ਫੁੱਲ ਗਾਰੰਟੀ ਆ ਗਈ। ਤੇ ਧੰਨਵਾਦ ਜੀ।